ਨਿਤਿਆਨੰਦ ਜੀ ਸ਼੍ਰੀਵਾਸ ਪੰਡਤ ਜੀ ਦੇ ਘਰ ਵਿੱਚ ਹੀ ਰਹਿ ਰਹੇ ਸੀ। ਵਿਆਸ ਪੂਰਨਿਮਾ ਦਾ ਦਿਨ ਆ ਗਿਆ। ਵਿਆਸ ਪੂਰਨਿਮਾ ਦੇ ਦਿਨ ਸ਼੍ਰੀ ਵਿਆਸ ਦੀ ਪੂਜਾ ਦਾ ਉਤਸਵ ਸ਼੍ਰੀਵਾਸ ਪੰਡਤ ਜੀ ਦੇ ਘਰੇ ਮਨਾਇਆ ਗਿਆ। ਸਭ ਨੇ ਸ਼੍ਰੀ ਵਿਆਸ ਜੀ ਦੀ ਪੂਜਾ ਕੀਤੀ, ਪਰੰਤੂ ਨਿਤਿਆਨੰਦ ਜੀ ਨੇ ਤਾਂ ਆਪਣਾ ਸਾਰਾ ਕੁਝ ਸਰਵਸ ਸ਼੍ਰੀ ਗੌਰਾਂਗ ਮਹਾਪ੍ਰਭੂ ਵਿੱਚ ਹੀ ਸ਼੍ਰੀ ਵਿਆਸ ਜੀ ਦਾ ਦਰਸ਼ਨ ਕੀਤਾ ਅਤੇ ਉਹਨਾਂ ਦੀ ਪੂਜਾ ਕੀਤੀ। ਉਸ ਸਮੇਂ ਸ਼੍ਰੀ ਮਹਾਪ੍ਰਭੂ ਜੀ ਨੇ ਉਹਨਾਂ ਨੂੰ ਆਪਣੇ ਸ਼ੜਭੁਜ ਸਰੂਪ ਦਾ ਦਰਸ਼ਨ ਕਰਵਾਇਆ। ਚਾਰ ਹੱਥਾਂ ਵਿੱਚ ਸ਼ੰਖ, ਚੱਕਰ, ਗਦਾ, ਪਦਮ ਸੀਗੇ ਅਤੇ ਦੋ ਹੱਥਾਂ ਵਿੱਚ ਹਲ ਅਤੇ ਮੁਸਲ। ਪੂਜਨ ਉਪਰੰਤ ਸ਼੍ਰੀ ਹਰੀ ਨਾਮ ਸੰਕੀਰਤਨ ਕਰਕੇ ਸਭ ਨੇ ਪ੍ਰਸਾਦ ਲਿਆ ਅਤੇ ਸਾਨੰਦ ਆਪਣੇ ਆਪਣੇ ਘਰ ਗਏ। ਨਿਤਿਆਨੰਦ ਜੀ ਪੰਡਤ ਸ਼੍ਰੀਵਾਸ ਜੀ ਦੇ ਘਰ ਰਹਿੰਦੇ। ਇਹਨਾਂ ਦੀਆਂ ਸਾਰੀਆਂ ਚੇਸ਼ਟਾਵਾਂ ਬੱਚਿਆਂ ਵਰਗੀਆਂ ਸੀ। ਸ਼੍ਰੀਵਾਸ ਅਤੇ ਉਹਨਾਂ ਦੀ ਪਤਨੀ ਮਾਲਿਨੀ ਦੇਵੀ ਵੀ ਇਹਨਾਂ ਪ੍ਰਤੀ ਵਾਤਸਲਿਆ ਪਿਆਰ ਰੱਖਦੇ ਸੀ। ਸ਼੍ਰੀ ਮਾਲਿਨੀ ਦੇਵੀ ਆਪਣੇ ਹੱਥਾਂ ਨਾਲ ਇਹਨਾਂ ਨੂੰ ਭੋਜਨ ਕਰਾਉਂਦੀ, ਉਹ ਵੀ ਕਦੇ-ਕਦੇ ਆਪਣੀ ਗੋਦ ਵਿੱਚ ਬਿਠਾ ਕੇ ਆਪਣੇ ਸਤਨਾਂ ਨੂੰ ਆਪਣੇ ਮੂੰਹ ਵਿੱਚ ਡਾਲ ਕੇ ਬੱਚਿਆਂ ਦੀ ਤਰ੍ਹਾਂ ਪੀਣੇ ਲੱਗਦੇ। ਕਦੇ-ਕਦੇ ਖਾਂਦੇ ਪੀਂਦੇ ਵਿੱਚ ਵਿੱਚ ਉੱਠ ਜਾਂਦੇ ਤੇ ਦਾਲ ਭਾਤ ਆਪਣੇ ਸਾਰੇ ਸਰੀਰ ਵਿੱਚ ਲਪੇਟ ਕੇ ਭੱਜ ਜਾਂਦੇ। ਇਸ ਤਰ੍ਹਾਂ ਅਨੇਕ ਬੱਚਿਆਂ ਵਾਲੀਆਂ ਲੀਲਾ ਕਰਦੇ। ਇੱਕ ਦਿਨ ਸ਼੍ਰੀ ਮਹਾਪ੍ਰਭੂ ਜੀ ਨੇ ਸ਼੍ਰੀਵਾਸ ਜੀ ਦੀ ਪ੍ਰੇਮ ਪ੍ਰੀਖਿਆ ਲੈਣ ਵਾਸਤੇ ਉਹਨਾਂ ਨੂੰ ਇਕਾਂਤ ਵਿੱਚ ਕਿਹਾ, ਪੰਡਿਤ ਜੀ, ਸ਼੍ਰੀ ਨਿਤਿਆਨੰਦ ਜੀ ਦਾ ਕੁਲ ਗੋਤਰ ਕੁਛ ਪਤਾ ਨਹੀਂ ਹੈ। ਆਚਰਣ ਵੀ ਇਹਨਾਂ ਦਾ ਅਵਧੂਤਾਂ ਵਰਗਾ ਹੈ, ਤਾਂ ਇਹਨਾਂ ਨੂੰ ਘਰ ਵਿੱਚ ਰੱਖਣਾ ਉਚਿਤ ਨਹੀਂ ਹੈ।
ਸ਼੍ਰੀ ਵਾਸ ਜੀ ਨੇ ਹੱਥ ਜੋੜ ਕੇ ਦ੍ਰਿੜਤਾ ਪੂਰਵਕ ਇਹ ਕਿਹਾ, ਹੇ ਪ੍ਰਭੂ, ਆਪਦੇ ਬਚਨਾਂ ਦਾ ਰਹੱਸ ਤਾਂ ਅਸੀਂ ਨਹੀਂ ਜਾਣਦੇ, ਅਸੀਂ ਅਸਮਰਥ ਹਾਂ, ਪਰੰਤੂ ਇੰਨਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਨਿਤਿਆਨੰਦ ਜੀ ਆਪ ਤੋਂ ਅਭਿੰਨ ਨਹੀਂ ਹਨ, ਇਹ ਸਾਨੂੰ ਬਹੁਤ ਪਿਆਰੇ ਹਨ ਅਤੇ ਉਹ ਜੇ ਸ਼ਰਾਬ ਪੀ ਕੇ ਅਗੰਮਿਆ ਗਮਨ ਵੀ ਕਰਨ ਅਤੇ ਮੈਨੂੰ ਧਰਮ ਤੋਂ ਭ੍ਰਸ਼ਟ ਵੀ ਕਰ ਦੇਣ, ਤਾਂ ਵੀ ਮੈਂ ਉਹਨਾਂ ਦੇ ਪ੍ਰਤੀ ਮੇਰੇ ਮਨ ਦੇ ਵਿੱਚ ਕੋਈ ਘਿਰਣਾ ਨਹੀਂ ਹੋ ਸਕਦੀ। ਸ਼੍ਰੀ ਵਾਸ ਜੀ ਦੇ ਇਹਨਾਂ ਵਚਨਾਂ ਨੂੰ ਸੁਣ ਕੇ ਸ਼੍ਰੀ ਮਹਾਪ੍ਰਭੂ ਜੀ ਨੇ ਉਹਨਾਂ ਨੂੰ ਹਿਰਦੇ ਨਾਲ ਲਗਾ ਲਿਆ ਤੇ ਬੋਲੇ, ਆਪ ਨੇ ਸ਼੍ਰੀ ਨਿਤਿਆਨੰਦ ਜੀ ਦੇ ਤੱਤਵ ਨੂੰ ਸਮਝ ਲਿਆ ਹੈ। ਆਪ ਦੀ ਇਸ ਨਿਸ਼ਠਾ ਨਾਲ ਮੈਂ ਆਪ ਦਾ ਦਾਸ ਹੋ ਗਿਆ ਹਾਂ। ਇੱਕ ਦਿਨ ਸ਼੍ਰੀ ਮਹਾਪ੍ਰਭੂ ਜੀ ਨਿਤਿਆਨੰਦ ਜੀ ਨੂੰ ਆਪਣੇ ਘਰੇ ਭੋਜਨ ਕਰਾਉਣ ਦੇ ਵਾਸਤੇ ਲੈ ਆਏ। ਸ਼੍ਰੀ ਸੱਚੀ ਮਾਤਾ ਨੇ ਅਨੇਕ ਤਰ੍ਹਾਂ ਦੇ ਭੋਜਨ ਬਣਾਏ। ਸ਼੍ਰੀ ਨਿਤਿਆਈ ਅਤੇ ਨਿਮਾਈ ਨੂੰ ਆਪਣੇ ਹੱਥਾਂ ਨਾਲ ਪਰੋਸ ਕੇ ਭੋਜਨ ਕਰਾਉਂਦੇ ਹੋਏ ਮਾਤਾ ਸੱਚੀ ਨੂੰ ਵੈਸਾ ਹੀ ਆਨੰਦ ਅਨੁਭਵ ਹੋ ਰਿਹਾ ਸੀ ਜਿਵੇਂ ਕ੍ਰਿਸ਼ਨ ਬਲਰਾਮ ਜੀ ਨੂੰ ਭੋਜਨ ਕਰਾਉਂਦੇ ਸਮੇਂ ਮਾਤਾ ਜਸੋਦਾ ਆਨੰਦਿਤ ਹੁੰਦੇ ਸਨ। ਸ਼੍ਰੀ ਨਿਤਿਆਨੰਦ ਜੀ ਨੇ ਉੱਥੇ ਵੀ ਸ਼੍ਰੀ ਮਹਾਪ੍ਰਭੂ ਜੀ ਦੇ ਲੱਖ ਮਨਾ ਕਰਨੇ ਤੇ ਵੀ ਬਹੁਤ ਚੰਚਲਤਾ ਕੀਤੀ। ਖਾਂਦੇ ਖਾਂਦੇ ਦੋਨੋਂ ਆਪਸ ਵਿੱਚ ਉਲਝ ਗਏ। ਸ਼੍ਰੀ ਨਿਤਿਆਨੰਦ ਜੀ ਸ਼੍ਰੀ ਮਹਾਪ੍ਰਭੂ ਜੀ ਦੇ ਥਾਲ ਦਾ ਪ੍ਰਸਾਦ ਮੁੱਠੀ ਵਿੱਚ ਭਰ ਕੇ ਖਾਣਾ ਚਾਹੁੰਦੇ ਸੀ। ਸ਼੍ਰੀ ਮਹਾਪ੍ਰਭੂ ਜੀ ਨੇ ਇਹਨਾਂ ਨੂੰ ਰੋਕਣ ਦੀ ਚੇਸ਼ਟਾ ਕੀਤੀ। ਅੰਤ ਵਿੱਚ ਇਹਨਾਂ ਨੇ ਪ੍ਰਸਾਦ ਪਾ ਹੀ ਲਿਆ। ਮਾਤਾ ਸੱਚੀ ਇਹਨਾਂ ਦਾ ਬਾਲ ਵਿਨੋਦ ਦੇਖ ਕੇ ਬਹੁਤ ਪ੍ਰਸੰਨ ਹੋਏ। ਇੱਕ ਦਿਨ ਤਾਂ ਸ਼੍ਰੀ ਨਿਤਿਆਨੰਦ ਜੀ ਨੰਗ ਧੜੰਗ ਹੋ ਕੇ ਸ਼੍ਰੀ ਮਹਾਪ੍ਰਭੂ ਜੀ ਦੇ ਘਰੇ ਪਹੁੰਚੇ। ਉਸ ਸਮੇਂ ਇਹਨਾਂ ਦੀ ਅਦਭੁਤ ਸਥਿਤੀ ਹੋ ਰਹੀ ਸੀ। ਹੰਕਾਰਦੇ ਹੋਏ ਤਾਂਡਵ ਨ੍ਰਿਤ ਕਰ ਰਹੇ ਸੀ। ਮਹਾਪ੍ਰਭੂ ਜੀ ਨੇ ਇਹਨਾਂ ਦੀ ਮਹਾਭਾਵ ਦਸ਼ਾ ਨੂੰ ਪਹਿਚਾਣ ਕੇ ਸਾਰੇ ਭਗਤਾਂ ਨੂੰ ਬੁਲਾ ਕੇ ਦਰਸ਼ਨ ਕਰਾਇਆ ਅਤੇ ਇਹਨਾਂ ਦੀ ਚਰਨ ਪੂਜਾ ਕਰ ਸਭ ਨੂੰ ਚਰਨ ਅੰਮ੍ਰਿਤ ਦਿੱਤਾ ਅਤੇ ਆਪ ਵੀ ਪਾਨ ਕਰਦੇ ਹੋਏ ਬੋਲੇ, ਸ਼੍ਰੀ ਪਾਦ ਚਰਨਾਮ੍ਰਿਤ ਪਾਨ ਨਾਲ ਅੱਜ ਅਸੀਂ ਧੰਨ ਹੋ ਗਏ ਹਾਂ। ਫਿਰ ਹੋਸ਼ ਵਿੱਚ ਆਉਣ ਨਾਲ ਉਹਨਾਂ ਨੇ ਸਚੀ ਮਾਤਾ ਕੋਲੋਂ ਭੋਜਨ ਮੰਗਿਆ। ਸਚੀ ਮਾਤਾ ਨੇ ਇਹਨਾਂ ਨੂੰ ਖਾਣ ਵਾਸਤੇ ਮਠਾਈ ਦਿੱਤੀ। ਇਸੇ ਤਰ੍ਹਾਂ ਹੀ ਹਰ ਰੋਜ਼ ਨਵੀਆਂ ਨਵੀਆਂ ਬੱਚਿਆਂ ਵਾਲੀਆਂ ਲੀਲਾ ਕਰਦੇ ਰਹਿੰਦੇ। ਸ਼੍ਰੀ ਮਹਾਪ੍ਰਭੂ ਜੀ ਨੇ ਨਵਦੀਪ ਵਿੱਚ ਘਰ ਘਰ ਵਿੱਚ ਸ਼੍ਰੀ ਹਰੀ ਨਾਮ ਪ੍ਰਚਾਰ ਦਾ ਕੰਮ ਇਹਨਾਂ ਨੂੰ ਅਤੇ ਸ਼੍ਰੀ ਹਰੀਦਾਸ ਜੀ ਨੂੰ ਸੌਂਪ ਦਿੱਤਾ। ਇਹਨਾਂ ਦੇ ਪ੍ਰਚਾਰ ਦੇ ਪ੍ਰਭਾਵ ਨਾਲ ਇੱਧਰ ਉੱਧਰ ਸਾਰੇ ਪਾਸੇ ਅਬਾਲ ਬਿਰਧ ਨਰ ਨਾਰੀ ਸਾਰੇ ਲੋਕ ਨਾਮ ਧਵਨੀ ਵਿੱਚ ਮਗਨ ਦਿਖਾਈ ਦੇਣੇ ਲੱਗੇ। ਮਹਾਕਰੂਰ ਕਰਮਾ ਪਾਪਾਚਾਰ ਦੀ ਪ੍ਰਕਾਸ਼ਠਾ ਜਗਾਈ ਜਗਨਨਾਥ ਅਤੇ ਮਧਾਈ ਮਾਧਵ ਨੂੰ ਵੀ ਭਗਤੀ ਦਾਨ ਦੇ ਕੇ ਨਿਤਿਆਨੰਦ ਜੀ ਨੇ ਆਪਣੇ ਅਗਣਤ ਅਣਗਤ ਗਤੀ ਦਾ ਚਰਿਤਰਾਰਥ ਕੀਤਾ। ਜਗਾਈ ਅਤੇ ਮਧਾਈ ਨਵਾਬ ਦੀ ਤਰਫ ਤੋਂ ਨਦੀਆਂ ਦੇ ਵਿੱਚ ਕੋਤਵਾਲ ਨਿਯੁਕਤ ਕੀਤੇ ਗਏ ਸੀ। ਉਹ ਜਾਤੀ ਤਾਂ ਬ੍ਰਾਹਮਣ ਸੀ, ਪਰੰਤੂ ਆਪਣੇ ਅਤਿਆਚਾਰ ਨਾਲ ਹਿਰਨਿਆਕਸ਼ਿਪੂ ਅਤੇ ਰਾਵਣ ਅਤੇ ਕੰਸ ਤੋਂ ਵੀ ਬਹੁਤ ਦੁੱਖ ਦੇ ਰਹੇ ਸੀ। ਜਗਤ ਉਹਨਾਂ ਨੂੰ ਅਤਿਅੰਤ ਘਿਰਨਾ ਦੀ ਦ੍ਰਿਸ਼ਟੀ ਨਾਲ ਦੇਖਦਾ ਸੀ, ਪਰੰਤੂ ਸ਼੍ਰੀ ਨਿਤਿਆਨੰਦ ਜੀ ਨੂੰ ਉਹਨਾਂ ਉੱਤੇ ਦਇਆ ਆਈ। ਆਪ ਦਾ ਮਨ ਉਹਨਾਂ ਦੇ ਉਧਾਰ ਦੇ ਵਾਸਤੇ ਵਿਆਕੁਲ ਹੋ ਗਿਆ। ਫਿਰ ਤਾਂ ਇੱਕ ਦਿਨ ਰਾਤ ਨੂੰ ਨਿਤਿਆਨੰਦ ਜੀ ਉਹਨਾਂ ਦੇ ਉਧਾਰ ਦਾ ਸ਼ੁਭ ਸੰਕਲਪ ਕਰਕੇ ਉਧਰ ਤੋਂ ਹੀ ਨਿਕਲੇ, ਜਿੱਥੇ ਇਹਨਾਂ ਨਰਾਕਸ਼ਾਂ ਦਾ ਰਹਿਣਾ ਸੀਗਾ।
ਇਹਨਾਂ ਨੂੰ ਦੇਖ ਕੇ ਉਹਨਾਂ ਦੁਸ਼ਟਾਂ ਨੇ ਟੋਕਾ ਟਾਕੀ ਕੀਤੀ ਕਿ ਤੁਸੀਂ ਕੌਣ ਹੋ, ਕਿੱਥੇ ਜਾ ਰਹੇ ਹੋ? ਉਹਨਾਂ ਨੇ ਮਿੱਠੇ ਸ਼ਬਦ ਵਿੱਚ ਕਿਹਾ, ਭਈਆ, ਮੈਨੂੰ ਪੁੱਛ ਕੇ ਕੀ ਕਰੋਗੇ? ਮੈਂ ਤਾਂ ਅਵਧੂਤ ਹਾਂ। ਤੁਸੀਂ ਲੋਕ ਤਾਂ ਸ੍ਰੀ ਕ੍ਰਿਸ਼ਨ ਕਹੋ, ਸ੍ਰੀ ਕ੍ਰਿਸ਼ਨ ਭਜੋ, ਲੇਹੂ ਕ੍ਰਿਸ਼ਨ ਨਾਮ, ਕ੍ਰਿਸ਼ਨ ਮਾਤਾ, ਕ੍ਰਿਸ਼ਨ ਪਿਤਾ, ਕ੍ਰਿਸ਼ਨ ਧਨ ਪ੍ਰਾਣ। ਇਹ ਸੁਣ ਕੇ ਵਧਾਈ ਤਾਂ ਚਿੜ ਗਿਆ ਅਤੇ ਉਸ ਦੁਸ਼ਟ ਨੇ ਕੋਲੇ ਪਏ ਹੋਏ ਇੱਕ ਘੜੇ ਦੇ ਟੁਕੜੇ ਨੂੰ, ਠੀਕਰੀ ਨੂੰ ਉਠਾ ਕੇ ਸ਼੍ਰੀ ਨਿਤਿਆਨੰਦ ਜੀ ਦੇ ਸਿਰ ਵਿੱਚ ਜ਼ੋਰ ਨਾਲ ਮਾਰਿਆ। ਮਸਤਕ ਤੋਂ ਖੂਨ ਦੀ ਧਾਰਾ ਵਹਿ ਨਿਕਲੀ, ਸਾਰਾ ਸਰੀਰ ਖੂਨ ਨਾਲ ਲੱਥਪੱਥ ਹੋ ਗਿਆ। ਐਨੇ ਵਿੱਚ ਵੀ ਇਹ ਉਹਨਾਂ ਦੇ ਉੱਪਰ ਦਇਆ ਕਰਕੇ ਰੋ ਰੋ ਕੇ ਪ੍ਰਭੂ ਅੱਗੇ ਪ੍ਰਾਰਥਨਾ ਕਰਨ ਲੱਗੇ, ਹੇ ਦਇਆਮੈ ਪ੍ਰਭੂ, ਹੁਣ ਤਾਂ ਇਹਨਾਂ ਦਾ ਉਧਾਰ ਕਰੋ। ਮੈਨੂੰ ਆਪਣੀ ਸੱਟ ਦੀ ਪਰਵਾਹ ਨਹੀਂ ਹੈ। ਇਹਨਾਂ ਬ੍ਰਾਹਮਣ ਕੁਮਾਰਾਂ ਦੀ ਦੁਰਦਸ਼ਾ ਦੇਖ ਕੇ ਮੇਰਾ ਦਿਲ ਦੁਖੀ ਹੋ ਰਿਹਾ ਹੈ। ਹੇ ਨਾਥ, ਛੇਤੀ ਇਹਨਾਂ ਦਾ ਕਲਿਆਣ ਕਰੋ। ਇਹਨਾਂ ਦੀ ਇਹ ਕਰੁਣਾਮਈ ਪ੍ਰਾਰਥਨਾ ਨੂੰ ਸੁਣ ਕੇ ਮਧਾਈ ਖਿੱਝ ਕੇ ਫਿਰ ਮਾਰਨ ਵਾਲਾ ਹੀ ਸੀਗਾ ਕਿ ਜਗਾਈ ਨੇ ਉਸ ਨੂੰ ਰੋਕ ਲਿਆ। ਕਿਸੇ ਨੇ ਇਹ ਵਰਤਾਂਤ ਜਾ ਕੇ ਸ਼੍ਰੀ ਮਹਾਪ੍ਰਭੂ ਨੂੰ ਸੁਣਾ ਦਿੱਤਾ। ਸ਼੍ਰੀ ਮਹਾਪ੍ਰਭੂ ਜੀ ਛੇਤੀ ਹੀ ਉਸ ਜਗ੍ਹਾ ਪਰ ਪਹੁੰਚ ਗਏ। ਸ਼੍ਰੀ ਨਿਤਿਆਨੰਦ ਜੀ ਦੇ ਸਿਰ ਤੋਂ ਵਹਿੰਦੇ ਹੋਏ ਖੂਨ ਦਾ ਪ੍ਰਵਾਹ ਦੇਖ ਕੇ ਸ਼੍ਰੀ ਮਹਾਪ੍ਰਭੂ ਜੀ ਦਾ ਖੂਨ ਖੌਲਣੇ ਲੱਗਿਆ। ਉਹ ਕ੍ਰੋਧ ਅਭਿਭੂਤ ਹੋ ਕੇ ਦੁਸ਼ਟਾਂ ਦਾ ਸੰਹਾਰ ਕਰਨ ਵਾਸਤੇ ਹੁੰਕਾਰ ਮਾਰਦੇ ਹੋਏ ਚੱਕਰ ਸੁਦਰਸ਼ਨ ਦਾ ਆਵਾਹਨ ਕਰਨ ਲੱਗੇ। ਸ੍ਰੀ ਚੱਕਰ ਸੁਦਰਸ਼ਨ ਨੂੰ ਆਕਾਸ਼ ਤੋਂ ਨੀਚੇ ਹੇਠਾਂ ਉਤਰਦੇ ਦੇਖ ਕਰ ਅਤੇ ਸ਼੍ਰੀ ਮਹਾਪ੍ਰਭੂ ਜੀ ਨੂੰ ਅਤਿਅੰਤ ਕ੍ਰੋਧ ਅਵੇਸ਼ਟ ਦੇਖ ਕੇ ਸ਼੍ਰੀ ਨਿਤਿਆਨੰਦ ਜੀ ਸ਼੍ਰੀ ਚੱਕਰ ਜੀ ਨੂੰ ਆਕਾਸ਼ ਵਿੱਚ ਹੀ ਰੁਕੇ ਰਹਿਣ ਦੀ ਪ੍ਰਾਰਥਨਾ ਕਰਨ ਲੱਗੇ। ਸ਼੍ਰੀ ਮਹਾਪ੍ਰਭੂ ਜੀ ਦੇ ਚਰਨ ਕਮਲਾਂ ਵਿੱਚ ਪੈ ਕੇ ਦੀਨ ਭਾਵ ਨਾਲ ਉਹਨਾਂ ਦੀ ਵੀ ਪ੍ਰਾਰਥਨਾ ਕਰਨ ਲੱਗੇ, ਹੇ ਪ੍ਰਭੂ, ਆਪ ਇਹ ਕੀ ਕਰ ਰਹੇ ਹੋ? ਆਪ ਆਪਣੀ ਪ੍ਰਤੀਗਿਆ ਦਾ ਸਮਰਨ ਕਰੋ। ਆਪ ਨੇ ਤਾਂ ਕਿਹਾ ਸੀ ਕਿ ਮੈਂ ਪਾਪੀਆਂ ਦਾ ਨਹੀਂ, ਪਾਪ ਦਾ ਸੰਹਾਰ ਕਰੂੰਗਾ।
ਪਾਪੀਆਂ ਉੱਤੇ ਤਾਂ ਦਇਆ ਹੀ ਕਰੂੰਗਾ, ਫਿਰ ਅੱਜ ਇਹਨਾਂ ਉੱਤੇ ਕ੍ਰੋਧ ਕਿਉਂ? ਸ਼੍ਰੀ ਗੌਰ ਦਇਆ ਦੇ ਮੁੱਖ ਪਾਤਰ ਤਾਂ ਇਹੀ ਹਨ। ਫਿਰ ਪ੍ਰਭੂ, ਜਗਾਈ ਨੇ ਤਾਂ ਮੇਰੀ ਰੱਖਿਆ ਹੀ ਕੀਤੀ ਹੈ। ਇਸ ਨੇ ਮਧਾਈ ਨੂੰ ਦੂਸਰੀ ਵਾਰ ਪ੍ਰਹਾਰ ਕਰਨ ਤੋਂ ਰੋਕਿਆ ਹੈ। ਇਹ ਤਾਂ ਆਪ ਦੀ ਕਿਰਪਾ ਦਾ ਪਰਮ ਅਧਿਕਾਰੀ ਹੋ ਚੁੱਕਾ ਹੈ। ਇੰਨਾ ਸੁਣਨਾ ਸੀ ਕਿ ਮਹਾਪ੍ਰਭੂ ਜੀ ਦਾ ਸਾਰਾ ਕ੍ਰੋਧ ਵਿਲੁਪਤ ਹੋ ਗਿਆ। ਉਹ ਤਤਕਾਲ ਜਗਾਈ ਨੂੰ ਹਿਰਦੇ ਨਾਲ ਲਗਾ ਲਿਆ। ਪ੍ਰਭੂ ਦਾ ਪ੍ਰੇਮ ਆਲਿੰਗਨ ਪਾਉਣ ਨਾਲ ਹੀ ਜਗਾਈ ਮੂਰਛਿਤ ਹੋ ਗਿਆ। ਉਸ ਦੇ ਜਨਮ ਜਨਮਾਂ ਦੇ ਪਾਪ ਕਸ਼ਣ ਮਾਤਰ ਵਿੱਚ ਨਸ਼ਟ ਹੋ ਗਏ। ਉਹ ਪ੍ਰਭੂ ਦੇ ਚਰਨਾਂ ਵਿੱਚ ਪੈ ਕੇ ਫੁੱਟ-ਫੁੱਟ ਕੇ ਰੋਣ ਲੱਗਿਆ। ਭਾਈ ਦੀ ਇਹ ਦਸ਼ਾ ਦੇਖ ਕੇ ਮਧਾਈ ਦੀ ਆਤਮ ਗਿਲਾਨੀ ਦਾ ਠਿਕਾਣਾ ਨਹੀਂ ਰਿਹਾ। ਉਹ ਅੱਖਾਂ ਵਿੱਚ ਅੱਥਰੂ ਭਰ ਕੇ ਗਦਗਦ ਕੰਠ ਨਾਲ ਕਹਿਣ ਲੱਗਿਆ, ਹੇ ਪ੍ਰਭੂ, ਅਸੀਂ ਦੋਨੇ ਭਾਈਆਂ ਨੇ ਸਮਾਨ ਪਾਪ ਕੀਤਾ ਹੈ, ਬਰਾਬਰ ਹੀ ਪਾਪ ਕੀਤਾ ਹੈ, ਅਤੇ ਅਸੀਂ ਦੋਨੇ ਸਮਾਨ, ਦੋਨਾਂ ਉੱਤੇ ਸਮਾਨ ਹੀ ਕਿਰਪਾ ਕਰੀਏ। ਅਸੀਂ ਦੋਨੇ ਹੀ ਪਾਪੀ ਹਾਂ, ਸਾਨੂੰ ਦੋਨਾਂ ਨੂੰ ਅਪਣਾਓ, ਦੋਨਾਂ ਦੀ ਰੱਖਿਆ ਕਰੋ। ਇਹ ਕਹਿ ਕੇ ਮਧਾਈ ਵੀ ਸ਼੍ਰੀ ਪ੍ਰਭੂ ਜੀ ਦੇ ਚਰਨਾਂ ਵਿੱਚ ਪੈ ਗਿਆ। ਪਰੰਤੂ ਸ਼੍ਰੀ ਮਹਾਪ੍ਰਭੂ ਜੀ ਦਾ ਮਧਾਈ ਦੇ ਪ੍ਰਤੀ ਰੋਸ਼ ਅਜੇ ਸ਼ਾਂਤ ਨਹੀਂ ਹੋਇਆ ਸੀ। ਉਹ ਮੇਘ ਦੇ ਸਮਾਨ ਗੰਭੀਰ ਬਾਣੀ ਵਿੱਚ ਬੋਲੇ, ਮਧਾਈ, ਤੈਨੇ ਮੇਰਾ ਅਪਰਾਧ ਕੀਤਾ ਹੁੰਦਾ ਤਾਂ ਮੈਂ ਕਦੋਂ ਤੱਕ ਤੈਨੂੰ ਖਿਮਾ ਕਰ ਦਿੰਦਾ, ਪਰੰਤੂ ਤੈਨੇ ਸ਼੍ਰੀਪਾਦ ਨਿਤਿਆਨੰਦ ਜੀ ਦਾ ਅਪਰਾਧ ਕੀਤਾ ਹੈ। ਜੇਕਰ ਤੈਨੂੰ ਖਿਮਾ ਕਰ ਦੇਣ ਤਾਂ ਤੂੰ ਭਲੇ ਹੀ ਮੇਰਾ ਅਨੁਗ੍ਰਹਿ ਭਾਜਨ ਪਿਆਰਾ ਹੋ ਸਕਦਾ ਹੈ, ਨਹੀਂ ਤਾਂ ਤੇਰਾ ਕਲਿਆਣ ਨਹੀਂ ਹੋ ਸਕਦਾ। ਇਹ ਸੁਣ ਕੇ ਮਧਾਈ ਸ਼੍ਰੀ ਨਿਤਿਆਨੰਦ ਜੀ ਦੇ ਚਰਨਾਂ ਵਿੱਚ ਜਾ ਪਿਆ। ਉਹਨਾਂ ਦੇ ਅੱਖਾਂ ਦੇ ਹੰਸੂਆਂ ਨਾਲ ਪ੍ਰਿਥਵੀ ਗਿੱਲੀ ਹੋ ਗਈ। ਲੋਕ ਵਿਸਮਿਤ ਹੋ ਗਏ ਕਿ ਕਲਪਨਾਤੀਤ ਦ੍ਰਿਸ਼ ਕੀ ਹੋ ਰਿਹਾ ਹੈ। ਪਰੰਤੂ ਸਭ ਸਭ ਤੋਂ ਅਧਿਕ ਅਚਰਜ ਤਾਂ ਲੋਕਾਂ ਨੂੰ ਉਸ ਟਾਈਮ ਹੋਇਆ ਜਦੋਂ ਸ਼੍ਰੀ ਨਿਤਿਆਨੰਦ ਜੀ ਮਧਾਈ ਦੇ ਉੱਪਰ ਅਨੁਗ੍ਰਹਿ ਦੀ ਵਰਸ਼ਾ ਕਰਦੇ ਹੋਏ ਸ਼੍ਰੀ ਮਹਾਪ੍ਰਭੂ ਜੀ ਨਾਲ ਬੋਲੇ, ਹੇ ਪ੍ਰਭੂ, ਮੈਂ ਸੱਚ ਕਹਿੰਦਾ ਹਾਂ, ਇਹਨਾਂ ਦੋਨਾਂ ਭਾਈਆਂ ਦੇ ਪ੍ਰਤੀ ਮੇਰੇ ਮਨ ਵਿੱਚ ਕੋਈ ਵੀ ਦ્વੈਸ਼ ਨਹੀਂ ਹੈ। ਯਦਿ ਮੈਨੇ ਜਨਮ ਜਨਮਾਂਤਰਾਂ ਵਿੱਚ ਕੁਛ ਵੀ ਪੁੰਨ ਕੀਤਾ ਹੈ ਤਾਂ ਉਹ ਅੱਜ ਮੈਂ ਇਹਨਾਂ ਦੋਨਾਂ ਭਾਈਆਂ ਨੂੰ ਪ੍ਰਦਾਨ ਕਰਦਾ ਹਾਂ। ਇੰਨਾ ਸੁਣਦੇ ਹੀ ਸ਼੍ਰੀ ਮਹਾਪ੍ਰਭੂ ਜੀ ਨੇ ਮਧਾਈ ਨੂੰ ਵੀ ਆਪਣੇ ਹਿਰਦੇ ਨਾਲ ਲਾ ਲਿਆ। ਸ਼੍ਰੀ ਮਹਾਪ੍ਰਭੂ ਜੀ ਦੀ ਭਗਤ ਵਤਸਲਾ, ਸ਼੍ਰੀ ਨਿਤਿਆਨੰਦ ਜੀ ਦੀ ਕਰੁਣਾ ਅਤੇ ਜਗਾਈ ਮਧਾਈ ਦਾ ਪਸ਼ਚਾਤਾਪ ਲੋਕਾਂ ਨੂੰ ਮੰਤਰ ਮੁਗਧ ਕਰ ਰਿਹਾ ਸੀ। ਅੰਤਤਗਤਵਾ ਆਪਣੇ ਪੈਰਾਂ ਵਿੱਚ ਪਏ ਦੋਨੇ ਭਾਈਆਂ ਨੂੰ ਸ਼੍ਰੀ ਮਹਾਪ੍ਰਭੂ ਜੀ ਨੇ ਉਠਾਇਆ ਅਤੇ ਭਗਤਾਂ ਨੂੰ ਸੰਕੀਰਤਨ ਕਰਨ ਦੀ ਆਗਿਆ ਦਿੱਤੀ। ਦੋ ਹੀ ਘੜੀ ਪਹਿਲੇ ਲੋਕ ਜਿਨ੍ਹਾਂ ਨੂੰ ਪਾਪੀ ਕਹਿੰਦੇ ਸੀ, ਉਹਨਾਂ ਨੂੰ ਜਗਾਈ ਮਧਾਈ ਨੂੰ ਅੱਖਾਂ ਵਿੱਚ ਆਂਸੂ ਦੇਖ ਕੇ ਗਦਗਦ ਕੰਠ ਨਾਲ ਹੱਥ ਉਠਾ ਕੇ ਕੀਰਤਨ ਕਰਦੇ ਹੋਏ ਦੇਖ ਕੇ ਸਭ ਨੇ ਇਹਨਾਂ ਨੂੰ ਉਹਨਾਂ ਤੇ ਕਿਰਪਾ ਦਾ ਚਮਤਕਾਰ ਮੰਨਿਆ। ਕੀਰਤਨ ਦੇ ਅਨੰਤਰ ਸਾਰੇ ਲੋਕ ਸ਼੍ਰੀ ਮਹਾਪ੍ਰਭੂ ਜੀ ਦੇ ਘਰ ਪਹੁੰਚੇ। ਜਦੋਂ ਸਾਰੇ ਭਗਤ ਜਥਾ ਸਥਾਨ ਆਪਣੇ ਆਪਣੇ ਆਸਣਾਂ ਤੇ ਬੈਠ ਗਏ ਤਾਂ ਸ਼੍ਰੀ ਮਹਾਪ੍ਰਭੂ ਜੀ ਨੇ ਜਗਾਈ ਮਧਾਈ ਨੂੰ ਸੰਬੋਧਿਤ ਕਰਕੇ ਕਿਹਾ, ਭਾਈਓ, ਤੁਸੀਂ ਲੋਕ ਤਾਂ ਸ਼੍ਰੀ ਪਾਦ ਨਿਤਿਆਨੰਦ ਜੀ ਦੀ ਕਿਰਪਾ ਦੇ ਪਾਤਰ ਹੋ ਗਏ, ਤੁਹਾਡੇ ਤੇ ਉਹਨਾਂ ਦੀ ਕਿਰਪਾ ਹੋ ਗਈ ਅਤੇ ਤੁਸੀਂ ਆਪਣੇ ਉਧਾਰ ਦੇ ਵਾਸਤੇ ਸਭ ਸ਼ੋਕ ਮੋਹ ਛੱਡ ਕੇ ਨਿਸ਼ਚਿੰਤ ਹੋ ਜਾਓ। ਇਹ ਸੁਣ ਕੇ ਦੋਨੇ ਭਾਈ ਫੁਫਕਾ ਕਰਕੇ ਫੁੱਕ ਫੁੱਕ ਰੋਣੇ ਲੱਗੇ ਅਤੇ ਅਤਿਅੰਤ ਕਾਤਰ ਸਵਰ ਵਿੱਚ ਬੋਲੇ, ਪ੍ਰਭੂ, ਵੇਦਾਂ ਵਿੱਚ ਵਰਣਿਤ ਆਪ ਦਾ ਪਤਿਤ ਪਾਵਨ ਅਧਮ ਉਧਾਰਨ ਨਾਮ ਤਾਂ ਅੱਜ ਹੀ ਚਰਿਤਰਾਰਥ ਹੋਇਆ ਹੈ। ਹੇ ਪ੍ਰਭੂ, ਅਸੀਂ ਤਾਂ ਆਪ ਦੀ ਕਿਰਪਾ ਨਾਲ ਦਬੇ ਜਾ ਰਹੇ ਹਾਂ। ਸ਼੍ਰੀ ਮਹਾਪ੍ਰਭੂ ਜੀ ਨੇ ਉਹਨਾਂ ਨੂੰ ਸਮਸਤ ਭਗਤਾਂ ਦੀ ਪਦਬੰਦਨ, ਉਹਨਾਂ ਦੇ ਚਰਨ ਧੂਲੀ ਨੂੰ ਆਪਣੇ ਸਿਰ ਉੱਤੇ ਰੱਖਣ ਵਾਸਤੇ, ਉਹਨਾਂ ਦੀ ਸੇਵਾ ਕਰਨ ਵਾਸਤੇ ਆਦੇਸ਼ ਦਿੱਤਾ। ਜਗਾਈ ਮਧਾਈ ਨੇ ਅਲੱਗ-ਅਲੱਗ ਸਭ ਦੀ ਬੰਦਨਾ ਕੀਤੀ ਅਤੇ ਚਰਨ ਰਜ ਸਿਰ ਉੱਤੇ ਧਾਰਨ ਕੀਤੀ। ਸਭ ਨੇ ਉਹਨਾਂ ਨੂੰ ਭਗਤੀ ਦਾ ਆਸ਼ੀਰਵਾਦ ਦਿੱਤਾ। ਤਦਨੰਤਰ ਸ਼੍ਰੀ ਮਹਾਪ੍ਰਭੂ ਜੀ ਨੇ ਉਹਨਾਂ ਦੇ ਚਿੱਤ ਨੂੰ ਸ਼ਾਂਤੀ ਪ੍ਰਦਾਨ ਕਰਨ ਦੇ ਵਾਸਤੇ ਇੱਕ ਹੋਰ ਲੀਲਾ ਕੀਤੀ। ਜਦੋਂ ਕਿ ਉਸ ਸਮੇਂ ਰਾਤਰੀ ਹੋ ਚੱਲੀ ਸੀ, ਪਰੰਤੂ ਗਰਮੀ ਦਾ ਸਮਾਂ ਸੀ। ਸ਼੍ਰੀ ਮਹਾਪ੍ਰਭੂ ਜੀ ਨੇ ਸਭ ਨੂੰ ਗੰਗਾ ਇਸ਼ਨਾਨ ਦੇ ਵਾਸਤੇ ਚੱਲਣ ਦਾ ਆਦੇਸ਼ ਦਿੱਤਾ। ਫਿਰ ਕੀ ਸੀ, ਸਾਰੇ ਨਗਰ ਦੇ ਹਜ਼ਾਰਾਂ ਹਜ਼ਾਰਾਂ ਲੋਕ ਕੀਰਤਨ ਕਰਦੇ ਹੋਏ ਇਸ਼ਨਾਨ ਅਰਥ ਚੱਲ ਪਏ। ਅਦਭੁਤ ਦ੍ਰਿਸ਼ ਸੀ। ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਿਆ ਕਿ ਮਹਾਪ੍ਰਭੂ ਜੀ ਗੰਗਾ ਇਸ਼ਨਾਨ ਕਰਨ ਵਾਸਤੇ ਜਾ ਰਹੇ ਹਨ, ਤਾਂ ਸਾਰੇ ਹੀ ਨਾਲ ਚੱਲ ਪਏ। ਗੰਗਾ ਜੀ ਦੀ ਧਾਰਾ ਵਿੱਚ ਪਹੁੰਚ ਕੇ ਸ਼੍ਰੀ ਮਹਾਪ੍ਰਭੂ ਜੀ ਨੇ ਜਗਾਈ ਮਧਾਈ ਨੂੰ ਕਿਹਾ, ਤੁਸੀਂ ਦੋਨੋਂ ਹੱਥਾਂ ਵਿੱਚ ਗੰਗਾ ਜਲ ਲੈ ਕੇ ਆਪਣੇ ਸਮਸਤ ਪਾਪ ਅੱਜ ਮੈਨੂੰ ਸੰਕਲਪ ਕਰ ਦਿਓ। ਇਹ ਸੁਣ ਕੇ ਦੋਨੋਂ ਭਾਈ ਸ਼੍ਰੀ ਪ੍ਰਭੂ ਜੀ ਦੇ ਚਰਨਾਂ ਵਿੱਚ ਪੈ ਕੇ ਫੁੱਟ ਫੁੱਟ ਕੇ ਰੋਣ ਲੱਗੇ। ਉਹਨਾਂ ਦੀ ਆਵਾਜ਼ ਨਿਕਲ ਰਹੀ ਸੀ। ਉਹ ਅਤਿਅੰਤ ਕਾਤਰ ਆਵਾਜ਼ ਵਿੱਚ ਬੋਲੇ, ਪ੍ਰਭੂ, ਅਸੀਂ ਪਾਮਰ ਇੰਨੀ ਕਿਰਪਾ ਤਾਂ ਸਹਿਣ ਨਹੀਂ ਕਰ ਸਕਦੇ। ਸੰਸਾਰ ਵਿੱਚ ਅਸੀਂ ਬਹੁਤ ਪਾਪ ਕੀਤੇ ਨੇ, ਸਾਡੇ ਤੇ ਲੋਕ ਥੁੱਕਣਗੇ। ਜਿਨ੍ਹਾਂ ਨੇ ਚਰਨਾਂ ਵਿੱਚ ਤੁਲਸੀ ਪੁਸ਼ਪ ਅਰਪਣ ਕਰਨਾ ਚਾਹੀਦਾ ਹੈ, ਉਹਨਾਂ ਨੇ ਉਹਨਾਂ ਦੇ ਚਰਨਾਂ ਵਿੱਚ ਆਪਣੇ ਪਾਪ ਪੁੰਜ ਅਰਪਣ ਕੀਤੇ। ਹੇ ਪ੍ਰਭੂ, ਇਹ ਕੰਮ ਸਾਡੇ ਤੋਂ ਨਹੀਂ ਹੋ ਸਕਦਾ। ਸ਼ੇਸ਼ ਚਰਚਾ ਅਗਲੇ ਭਾਗ ਵਿੱਚ।